ਅੱਜ ਦੀ ਜਿਹੜੀ ਸਾਡੀ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦੀ ਇੱਕ ਅਹਿਮ ਮੀਟਿੰਗ ਹੋਈ ਔਰ ਜਿਹਦੇ ਵਿੱਚ ਜਿੰਨਾ ਵੀ ਸਾਡੇ ਕਾਰਪੋਰੇਸ਼ਨ 'ਚ ਸਫਾਈ ਕਾਮਾ, ਸੀਵਰਮੈਨ, ਇੱਕ ਜਨਰਲ ਹਾਊਸ ਦੀ ਇੱਕ ਮੀਟਿੰਗ ਆਪਾਂ ਬੁਲਾਈ ਗਈ ਔਰ ਉਹਦੇ ਵਿੱਚ ਮੰਗਾਂ ਦੇ ਪ੍ਰਤੀ ਵਿਚਾਰ ਵਟਾਂਦਰਾ ਸਾਡੇ ਯੂਨੀਅਨ ਦੇ ਸਾਰੇ ਨੁਮਾਇੰਦਿਆਂ ਨੇ ਕੀਤਾ ਕਿ ਜਿਹੜਾ ਸਾਡਾ ਤਿੰਨ ਸੌ ਬੰਦਾ ਜਿਹੜਾ ਉਹ ਕੰਟਰੈਕਟ ਤੇ ਜਿਹੜੇ ਵਾਂਝਾ ਰਹਿ ਗਿਆ ਸੀ, ਇਹ ਡੀਸੀ ਕਮ ਕਮਿਸ਼ਨਰ ਸਾਹਿਬ ਨੂੰ ਆਪਾਂ ਕਈ ਵਾਰ ਮਿਲ ਚੁੱਕੇ ਹਾਂ। ਪੈਂਤੀ ਬੰਦੇ ਜਿਹੜੇ ਸਾਡੇ ਰਹਿ ਗਏ ਆ, ਉਹਨਾਂ ਵਾਸਤੇ ਵੀ ਆਪਾਂ ਕਈ ਵਾਰ ਆਪਾਂ ਡੀਸੀ ਸਾਹਿਬ ਨੂੰ ਮਿਲ ਚੁੱਕੇ ਹਾਂ। ਪਰ ਬੜੇ ਇੱਕ ਅਫਸੋਸ ਦੀ ਗੱਲ ਆ ਵੀ ਉਹ ਸਾਡੇ ਮੰਗਾਂ ਦੇ ਪ੍ਰਤੀ ਇੰਨੇ ਕੋਈ ਹੈ ਨਹੀਂ ਵੀ ਆਪਾਂ ਦਿਲੀ ਜਿਹੜੇ ਉਹਨਾਂ ਨੂੰ ਆਪਾਂ ਉਹਨਾਂ ਦੇ ਇੱਕ ਅਫਸਰ ਹੁੰਦਾ ਵੀ ਮੈਂ ਦਿਲੀ ਕੰਮ ਕਰਨਾ। ਇਹ ਡੀਸੀ ਸਾਹਿਬ ਡੀਸੀ ਸਾਹਿਬ ਨੂੰ ਆਪਾਂ ਇਸ ਪ੍ਰਤੀ ਕਈ ਵਾਰੀ ਮਿਲ ਚੁੱਕੇ, ਪਰ ਸਾਨੂੰ ਪੂਰਜੋਰ ਉਹਨਾਂ ਨਾਲੋਂ ਕੋਈ ਵਿਸ਼ਵਾਸ ਨਹੀਂ ਮਿਲਿਆ, ਜਿਹਦੇ ਵਿੱਚ ਸਾਡਾ ਅੱਜ ਸਫਾਈ ਕਾਮਾ ਸੀਵਰਮੈਨਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ਼ ਪਾਇਆ ਜਾ ਰਿਹਾ। ਪਰ ਇਹ ਸ਼ਹਿਰ ਵੀ ਸਾਡਾ, ਬਾਰਿਸ਼ਾਂ ਦੇ ਦਿਨ ਕੰਮ ਛੱਡ ਜਿਹੜੀ ਹੜਤਾਲ ਆਪਾਂ ਅੱਜ ਤੋਂ ਕਰਨੀ ਸ਼ੁਰੂ ਵੈਸੇ ਕਰਨੀ, ਪਰ ਪੰਦਰਾਂ ਅਗਸਤ ਜਿਹੜਾ ਇੱਕ ਇਹ ਹਿੰਦੁਸਤਾਨ ਦਾ ਸਾਡਾ ਜਿਹੜਾ ਇੱਕ ਤਿਉਹਾਰ ਆ ਮੰਨਿਆ ਜਾਂਦਾ ਵਾ, ਪਰ ਇਹ ਇੱਕ ਬਾਰਿਸ਼ਾਂ ਤੇ ਪੰਦਰਾਂ ਅਗਸਤ ਤੋਂ ਬਾਅਦ ਮੈਂ ਡੀਸੀ ਕਮ ਕਮਿਸ਼ਨਰ, ਇਹ ਡੀਸੀ ਜਿਹੜਾ ਸਾਡੇ ਕਮਿਸ਼ਨਰ ਸਾਹਿਬ ਆ, ਉਹਨਾਂ ਨੂੰ ਇੱਕ ਪਿਆਰ ਦੇ ਨਾਲ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜੀਆਂ ਮੰਗਾਂ ਸਾਡੀਆਂ ਜਾਇਜ਼ ਮੰਗਾਂ, ਨਜਾਇਜ਼ ਮੰਗਾਂ ਨਹੀਂ ਹੈਗੀਆਂ।
ਕੀ ਕੀ ਮੰਗਾਂ ਸਰ ਤੁਹਾਡੀਆਂ?
ਵੀ ਆਪਾਂ ਜਿਹੜਾ ਮੈਂ ਤੁਹਾਨੂੰ ਇਹ ਇੱਕ ਝਾੜੂ ਅਲਾਉਂਸ ਵੀ ਦੋ ਹਜ਼ਾਰ ਰੁਪਇਆ ਹੋਣਾ ਚਾਹੀਦਾ। ਇੱਕ ਜਿਹੜੀ ਸਾਡੀ ਸੈਲਰੀ ਆ, ਉਹ ਅਜੇ ਤੱਕ ਪੱਕੇ ਇੰਪਲਾਈਜ਼ਾਂ ਨੂੰ ਸੈਲਰੀ ਨਹੀਂ ਮਿਲੀ, ਦੂਜਾ ਮਹੀਨਾ ਚੜ੍ਹ ਗਿਆ, ਜਿਹਦੇ ਕਾਰਨ ਸਫਾਈ ਸੇਵਕਾਂ ਦਾ ਘਰ ਘਰਾਂ ਦਾ ਬਜਟ ਸਾਰਾ ਡਗਮਗਾ ਗਿਆ। ਮੇਰੀ ਇਹ ਬੇਨਤੀ ਆ ਡੀਸੀ ਸਾਹਿਬ ਅੱਗੇ, ਏਡੀਸੀ ਸਾਹਿਬ ਅੱਗੇ ਵੀ ਕਮ ਸੇ ਕਮ ਆਪਣੇ ਮੁਲਾਜ਼ਮਾਂ ਦੀ ਸੈਲਰੀ ਬਾਰੇ ਤੇ ਤੁਸੀਂ ਆਪਾਂ ਜੋ ਆਪਾਂ ਕਰੀਏ ਵੀ ਯਾਰ ਨਹੀਂ ਮੁਲਾਜ਼ਮਾਂ ਮੇਰੇ ਨੂੰ ਸੈਲਰੀ ਨਹੀਂ ਮਿਲੀ ਤੇ ਆਪਾਂ ਕੁਛ ਨਾ ਕੁਛ ਕਰੀਏ। ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਾਨੂੰ ਸੰਯੋਗ ਨਹੀਂ ਹੁੰਦਾ, ਜਿਨ੍ਹਾਂ ਵਿੱਚ ਸਾਡੇ ਕਾਫੀ ਜਿਹੜੇ ਅਸੀਂ ਜੀਵਨ ਬੀਮਾ ਜਿੱਦਾਂ ਆਪਾਂ ਕਹਿੰਦੇ ਆ ਵੀ ਸੀਵਰਮੈਨ ਤੇ ਸਫਾਈ ਸੇਵਕ, ਦੇਖੋ ਵੀ ਤੁਸੀਂ ਜੇ ਸੀਵਰਮੈਨ ਜੇ ਵਿੱਚ ਵੜਦਾ, ਸਫਾਈ ਸੇਵਕ ਕੋਈ ਮੇਨ ਰੋਡ ਤੇ ਲੱਗਾ ਟਰੱਕ ਜੇ ਉਹਨੂੰ ਸਾਈਡ ਮਾਰ ਜੇ। ਇਸ ਕਰਕੇ ਮੇਰੀ ਬੇਨਤੀ ਹੈ ਆਪਣੇ ਕਮਿਸ਼ਨਰ ਸਾਹਿਬ ਅੱਗੇ ਵੀ ਜੀਵਨ ਬੀਮਾ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਇਆ ਜਾਏ। ਇਸ ਕਰਕੇ ਆਪਾਂ ਮੈਂ ਪਹਿਲੇ ਵੀ ਬੇਨਤੀ ਕੀਤੀ ਹੈ ਵੀ ਇਹ ਸ਼ਹਿਰ ਸਾਡਾ ਵਾ, ਆਪਾਂ ਨਹੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਕਾਰਨ ਜੇ ਸਾਡੇ ਸ਼ਹਿਰਦਾਰਾਂ ਨੂੰ ਪਰੇਸ਼ਾਨੀ ਆਏ, ਅਫਸਰ ਦੀ ਕਿਹੜੀ ਗੱਲ ਆ, ਅੱਜ ਛੇ ਮਹੀਨੇ ਦੇ ਗੱਲ ਕਿਸੇ ਹੋਰ ਚੱਲ ਜਾਏਗਾ। ਇਹ ਸ਼ਹਿਰ ਸਾਡਾ ਵਾ, ਅਸੀਂ ਸ਼ਹਿਰ ਨੂੰ ਗ੍ਰੀਨ ਕਲੀਨ ਵੀ ਬਣਾਉਣਾ।
ਪਰ ਮੈਂ ਕਿਸੇ ਵੀ ਤਰ੍ਹਾਂ ਦੀ ਇਹਨਾਂ ਨਾਲ ਟਕਰਾਅਬਾਜ਼ੀ ਨਹੀਂ ਚਾਹੁੰਦਾ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਆਪਣੇ ਕਮਿਸ਼ਨਰ ਸਾਹਿਬ ਅੱਗੇ ਵੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਇਹ ਫੌਰੀ ਤੌਰ ਤੇ ਪੰਦਰਾਂ ਅਗਸਤ ਤੋਂ ਪਹਿਲੇ ਪਹਿਲੇ ਹੱਲ ਕਰ ਦਿਓ, ਨਹੀਂ ਤੇ ਪੰਦਰਾਂ ਅਗਸਤ ਤੋਂ ਬਾਅਦ ਤੁਹਾਡਾ ਜੀਣਾ ਆਪਾਂ ਦੁਸ਼ਵਾਰ ਕਰ ਦਿਆਂਗੇ। ਕੰਮ ਜੇ ਸਾਨੂੰ ਛੱਡਣਾ ਪਿਆ ਸਫਾਈ ਦਾ, ਉਹ ਵੀ ਕਰਾਂਗੇ। ਜੇ ਸੀਵਰਮੈਨ ਹੀ ਸਾਨੂੰ ਬੰਦ ਕਰਨੇ ਪਏ ਤੇ ਆਪਾਂ ਉਹ ਵੀ ਕਰਾਂਗੇ।
ਪ੍ਰਧਾਨ ਜੀ, ਇੱਕ ਅਹਿਮ ਸਵਾਲ ਹੈ, ਸਵੱਛਤਾ ਰੈਂਕਿੰਗ ਦੇ ਰੈਂਕਿੰਗ ਦੇ ਵਿੱਚ ਇਸ ਵਾਰੀ ਜਿਹੜਾ ਸਾਡਾ ਸ਼ਹਿਰ ਹੈ ਗਿਆਰ੍ਹਵੇਂ ਸਥਾਨ ਤੋਂ ਖਿਸਕ ਕੇ ਪੂਰੇ ਪੰਜਾਬ 'ਚੋਂ ਇੱਕ ਸੌ ਪਚਾਨਵੇਂ ਪਚਵੰਜਵੇਂ ਤੇ ਦੇਸ਼ ਦੇ ਵਿੱਚ ਛੇ ਸੌ ਛਿਆਨਵੇਂ ਸਥਾਨ ਤੇ ਆਇਆ, ਕਿਹਦਾ ਕਸੂਰ ਮੰਨਦੇ ਹੋ ਤੁਸੀਂ?
ਇਹ ਕਸੂਰ ਤੇ ਅਫਸਰਾਂ ਦਾ, ਮੁਲਾਜ਼ਮ ਤੇ ਆਪਣਾ ਤੁਸੀਂ ਵੀ ਦੇਖਦੇ ਹੋ ਵੀ ਰੂਟੀਨ ਦਾ ਕੰਮ ਜਿਹੜੇ ਦੇ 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 ਕਰਨਾ, ਸਮਾਨ ਉਹਨਾਂ ਕੋਲ ਹੈ ਨਹੀਂ, ਡਰਾਈਵਰ ਆ ਜਿਹੜੇ ਵਿਚਾਰੇ, ਲੇਬਰ ਹੈ ਨਹੀਂ, ਜਿਹੜੇ ਇਹਨਾਂ ਕੋਲ ਲੇਬਰ ਆ ਉਹ ਟੋਕਰੀਆਂ ਹੈ ਨਹੀਂ।
ਹੂੰ
ਤੁਸੀਂ ਦੇਖਦੇ ਹੋ ਵੀ ਜੇ ਚ ਮੱਛੀ ਪਾ ਕੇ ਆਪਾਂ ਲਿਆਉਂਦੇ ਨਾ, ਉਹਦੇ ਨਾਲ ਕੂੜਾ ਚੁੱਕ ਤੇ ਜਾਣੀ ਕਿ ਫੌੜੀ ਕਹਿੰਦੇ ਵੀ ਕੂੜਾ ਜਿਹੜਾ ਸਿਰ ਤੇ ਚੁੱਕੇਗਾ ਉਹ ਅਫਸਰ ਤੇ ਪਰਚਾ ਹੋਏਗਾ। ਤੁਸੀਂ ਜਾ ਕੇ ਟਰਾਲੀ ਵਾਲਾ ਕੋਲ ਦੇਖੋ, ਫੌੜੀ ਕਿਸੇ ਕੋਲ ਵੀ ਹੈ ਨਹੀਂ, ਉਹ ਵਿਚਾਰੇ ਫੱਟੀ ਦੇ ਨਾਲ ਕੂੜਾ ਪਾਣ ਡੇ ਆ।
ਹੂੰ ਹੂੰ
ਜਾਣੀ ਕਿ ਆਪਾਂ ਜਿਹੜੀ ਬਿਮਾਰੀ ਨਾ ਆਪਣੇ ਜਿਹੜੀ ਲੈ ਕੇ ਆਪਣੇ ਬੱਚਿਆਂ ਦੇ ਘਰ ਲੈ ਕੇ ਜਾਂਦੇ ਆ ਨਾਲ, ਜਦ ਕਿ ਸਾਨੂੰ ਸਰਕਾਰ ਉਹ ਫੌੜੀ ਮੁਹਿੰਮ ਕਰਾਈ ਦੀ ਕੂੜਾ ਪਾਉਣ ਵਾਸਤੇ, ਪਰ ਕੋਈ ਵੀ ਅਫਸਰ ਜ਼ਿੰਮੇਵਾਰੀ ਨਹੀਂ ਲੈਂਦਾ ਵੀ ਇਹਨਾਂ ਨੂੰ ਆਪਾਂ ਫੌੜੀ ਕਰਾ ਕੇ ਦਈਏ।
ਹੂੰ
ਉਹ ਵਿਚਾਰੇ ਫੱਟੀਆਂ ਨਾਲ ਕੂੜਾ ਪਾਉਣ ਦੇ ਪਏ।
ਹੂੰ
ਇਸ ਕਰਕੇ ਆਪਾਂ ਇਹ ਜਿਹੜਾ ਸਵੱਛ ਭਾਰਤ ਹੈ, ਇਹ ਇੱਕ ਸਵੱਛ ਭਾਰਤ ਦੀ ਸਫਾਈ ਸੇਵਕ ਦਾ ਸ਼ੋਸ਼ਣ ਆ। ਸਫਾਈ ਸੇਵਕ ਨੂੰ ਅੱਜ ਤੱਕ ਉਹ ਚੋਂ ਮਿਲਿਆ ਕੀ ਏ? ਇੰਨਾ ਪੈਸਾ ਸਰਕਾਰ ਵੱਲੋਂ ਸਾਡੀ ਕਮੇਟੀ 'ਚ ਫੰਡ ਆਂਦਾ, ਪਰ ਮੈਨੂੰ ਨਹੀਂ ਪਤਾ ਲੱਗਦਾ ਵੀ ਉਹ ਫੰਡ ਕਿੱਥੇ ਜਾਂਦਾ। ਆ ਸਵਿਮਿੰਗ ਪੂਲ ਤੁਸੀਂ ਦੇਖ ਲਓ, ਆ ਮੀਟਿੰਗ ਹਾਲ ਅੱਜ ਬਣਿਆ ਤੇ ਪੰਜ ਬਾਰਿਸ਼ ਨਾਲ ਸਾਰਾ ਚੋਣ ਡਿਆ, ਕਰੋੜਾਂ ਰੁਪਏ ਲਾਤੇ ਇੱਥੇ, ਉਹ ਪੈਸਾ ਗਿਆ ਕਿੱਥੇ ਹੈ?
ਹੂੰ ਹੂੰ
ਜੇ ਤੁਹਾਡੇ ਸਾਹਮਣੇ ਬਿਲਡਿੰਗ ਨਵੀਂ ਨਹੀਂ ਹੈਗੀ ਇਹ ਇਹ ਕਹਿੰਦੇ ਬਿਲਡਿੰਗ ਨਵੀਂ, ਨਵੀਂ ਬਿਲਡਿੰਗ ਨਹੀਂ ਹੈਗੀ, ਪੁਰਾਣੀ ਜੋੜੀ ਗਈ ਆ।
ਲੀਪਾ ਪੋਤੀ ਕੀਤੀ ਗਈ।
ਅੱਜ ਮੇਰੇ ਮੁਲਾਜ਼ਮ ਸਾਰੇ ਗਿੱਲੇ ਹੋਏ ਦੇ ਅੰਦਰ ਛੱਤ ਦਾ ਬਹਿ ਕੇ ਵੀ।
ਹੂੰ
ਕੁਛ ਗੱਲਾਂ ਦੇਖੋ, ਇਹ ਕੰਮ ਆਪਾਂ ਕਰਾਨੇ ਆ, ਇੱਕ ਹਾਊਸ ਬਣਾਇਆ ਵਾ, ਇੱਕ ਮੀਟਿੰਗ ਹਾਲ ਬਣਾਇਆ, ਉਹ ਕਮ ਸੇ ਕਮ ਉਹ ਤੇ ਵਧੀਆ ਬਣਾਓ। ਜੇ ਸਾਡੇ ਜਿਹੜੇ ਸੁਪਰਵਾਈਜ਼ਰ ਆ ਉਹ ਵਿਚਾਰੇ ਬਾਹਰ ਬਾਰਿਸ਼ਾਂ 'ਚ ਹਾਜ਼ਰੀ ਲਾ ਰਹੇ ਆ, ਜਦ ਕਿ ਹਰ ਸ਼ਹਿਰ 'ਚ ਜ਼ੋਨ ਬਣੀ ਦੀ ਹੈ। ਕਈ ਦਫਾ ਵਾ ਕਹਿ ਚੁੱਕੇ ਆਪਣੇ ਏਡੀਸੀ ਕਮ ਕਮਿਸ਼ਨਰ ਸਾਹਿਬ ਨੂੰ ਵੀ ਸਾਨੂੰ ਜ਼ੋਨ ਬਣਾ ਕੇ ਦਿੱਤੇ ਆ। ਮਾਮੂਲੀ ਗੱਲਾਂ ਇਹ, ਕੋਈ ਵੱਡੀ ਵੱਡੀ ਇਸ਼ੂ ਨਹੀਂ ਹੈਗੇ ਵੀ ਪੰਜਾਬ ਨਾਲ ਸੰਬੰਧਿਤ ਹੈਗੇ ਆ ਵੀ ਜਿਹੜੇ ਕਹਿਣਗੇ ਪੰਜਾਬ 'ਚ ਮੰਗਾਂ, ਕੋਈ ਮੰਗ ਨਹੀਂ ਹੈਗੀ, ਤਿੰਨ ਸੌ ਬੰਦਾ ਪ੍ਰਵਾਨਗੀ ਆ ਗਈ ਦੀ ਹੈ। ਇਹ ਮੇਰੀ ਬੇਨਤੀ ਆ ਵੀ ਆਪਾਂ ਫੇਰ ਵੀ ਆਪਾਂ ਅਫਸਰ ਅੱਗੇ ਇਹ ਬੇਨਤੀ ਕਿ ਵੀ ਕਿਸੇ ਤਰ੍ਹਾਂ ਦੀ ਟਕਰਾਅਬਾਜ਼ੀ ਨਹੀਂ ਚਾਹੁੰਦੇ, ਮੰਗਾਂ ਸਾਡੀਆਂ ਜਾਇਜ਼ ਆ, ਫੌਰੀ ਤੌਰ ਤੇ ਹੱਲ ਕੀਤੀ।
ਹੂੰ
ਇਹ ਅੱਜ ਦੀ ਜਨਰਲ ਮੀਟਿੰਗ ਬੁਲਾਈ ਗਈ ਸੀ ਇਹ ਸਫਾਈ ਸੇਵਕ ਤੇ ਸੀਵਰਮੈਨਾਂ ਦੀ, ਕਿਉਂਕਿ ਇਹ ਮੀਟਿੰਗ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਵਾਸਤੇ ਬੁਲਾਈ ਗਈ ਸੀ। ਅਸੀਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਆ, ਬਾਰ-ਬਾਰ ਆਪਣੇ ਡੀਸੀ ਕਮ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ, ਏਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ, ਤੇ ਆਪਾਂ ਉੱਨੀ ਤਰੀਕ ਨੂੰ ਵੀ ਇੱਕ ਉੱਨੀ ਛੇ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀ, ਜਿਹਦੇ 'ਚ ਅਸੀਂ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਸੀ। ਲੇਕਿਨ ਉਹ ਬਹੱਤਰ ਘੰਟੇ ਦਾ ਨੋਟਿਸ ਦੇਣ ਦੇ ਬਾਵਜੂਦ ਵੀ ਸਾਨੂੰ ਵਿਸ਼ਵਾਸ ਡੀਸੀ ਸਾਹਿਬ ਵੱਲੋਂ ਦਵਾਇਆ ਗਿਆ ਵੀ ਤੁਹਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਅਸੀਂ ਵੀ ਬੜੇ ਪਿਆਰ ਦੇ ਨਾਲ ਮੁੱਦੇ ਸੁਲਝਾਉਣ 'ਚ ਬੜੇ ਬੜਾ ਵਿਸ਼ਵਾਸ ਰੱਖਦੇ ਆ। ਅਸੀਂ ਉਹਨਾਂ ਦੀ ਗੱਲ ਨੂੰ ਪ੍ਰਵਾਨ ਕਰਕੇ ਅਸੀਂ ਕੋਈ ਬਹੱਤਰ ਘੰਟੇ ਤੋਂ ਬਾਅਦ ਵੀ ਕੋਈ ਪ੍ਰਦਰਸ਼ਨ ਨਹੀਂ ਕੀਤਾ। ਅੱਕ ਕੇ ਸਾਨੂੰ ਉੱਨੀ ਛੇ ਤੋਂ ਬਾਅਦ ਵੀ ਅੱਜ ਦੁਬਾਰਾ ਸਾਨੂੰ ਰਿਮਾਈਂਡਰ ਦੇਣਾ ਪਿਆ ਜੇ ਆਪਣੇ ਮੁਲਾਜ਼ਮਾਂ ਦੀ ਮੰਗਾਂ ਪ੍ਰਤੀ ਵੀ, ਜਿਹਦੇ ਵਾਸਤੇ ਅਸੀਂ ਅੱਜ ਡੀਸੀ ਸਾਹਿਬ ਦੇ ਇੱਥੇ ਨਹੀਂ ਆ, ਆਪਾਂ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਾਂਗੇ। ਉਹਦੇ 'ਚ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਗਿਆ ਜੇ। ਜੇਕਰ ਸਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਨਹੀਂ ਹੁੰਦੀਆਂ ਤੇ ਇਹਦੇ ਵਾਸਤੇ ਗੇਟ ਰੈਲੀ, ਧਰਨਾ ਪ੍ਰਦਰਸ਼ਨ, ਭੁੱਖ ਹੜਤਾਲ ਤੇ ਕੰਮ ਛੱਡ ਹੜਤਾਲ ਵੀ ਕੀਤੀ ਜਾ ਸਕਦੀ ਹੈ। ਬਾਕੀ ਰਹਿ ਗਈ ਕਾਰਪੋਰੇਸ਼ਨ ਦੇ ਸਾਡੇ ਮੁਲਾਜ਼ਮ ਆ, ਆਊਟਸੋਰਸ ਜਾਂ ਕੰਟਰੈਕਟ ਵਾਲੇ ਨੂੰ ਸੈਲਰੀ ਹੋ ਗਈ, ਲੇਕਿਨ ਹਾਲੇ ਤੱਕ ਦੋ ਮਹੀਨੇ ਦੀ ਸੈਲਰੀ ਪੈਂਡਿੰਗ ਰੈਗੂਲਰ EMPLOYEES ਦੀ ਪਈ ਆ। ਤੇ ਅਸੀਂ ਮੁਲਾਜ਼ਮਾਂ ਦੀ ਮੰਗਾਂ ਪ੍ਰਤੀ ਬੜੇ ਹੀ ਸੰਘਰਸ਼ ਕਰਨੇ ਪਏ ਆ। ਤਿੰਨ ਸੌ ਬੰਦੇ ਦੀ ਪ੍ਰਵਾਨਗੀ ਵੀ ਪਾਸ ਹੋ ਕੇ ਆ ਗਈ ਦੀ ਜੇ, ਉਹਦੀ ਪ੍ਰਪੋਜ਼ਲ ਬਣਾ ਕੇ ਵੀ ਚਲ ਗਈ ਜੇ, ਉਹ ਸਿਰਫ ਚੰਡੀਗੜ੍ਹ ਹੀ ਆ, ਜਦ ਕਿ ਉਹ ਲਿਆਉਣ ਦੀ ਜ਼ਿੰਮੇਵਾਰੀ ਕੋਈ ਸਫਾਈ ਸੇਵਕ ਦੀ ਨਹੀਂ ਜੇ, ਉਹ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਦੀ ਏ, ਜਦ ਕਿ ਸਾਡੀ ਮੰਗਾਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ। ਇਸ ਦਾ ਫਲਸਰੂਪ ਵੀ ਇੱਕ ਪੰਦਰਾਂ ਅਗਸਤ ਦਾ ਰਾਸ਼ਟਰੀ ਤਿਉਹਾਰ ਆ ਰਿਹਾ ਜੇ। ਅਸੀਂ ਨਹੀਂ ਚਾਹੁੰਦੇ ਵੀ ਉਸ ਤਿਉਹਾਰ ਦੇ ਮੱਦੇਨਜ਼ਰ ਅਸੀਂ ਵੀ ਕੋਈ ਗੇਟ ਰੈਲੀ ਜਾਂ ਕੋਈ ਧਰਨਾ ਪ੍ਰਦਰਸ਼ਨ ਕਰੀਏ, ਕਿਉਂਕਿ ਅਸੀਂ ਵੀ ਇਸ ਦੇਸ਼ ਦੇ ਵਾਸੀ ਹੈਗੇ ਆ, ਆਪਣੇ ਦੇਸ਼ ਨੂੰ ਪਿਆਰ ਕਰਦੇ ਆ। ਤੇ ਅਸੀਂ ਬੜੇ ਹੀ ਸ਼ਾਂਤ ਤਰੀਕੇ ਦੇ ਨਾਲ ਪੰਦਰਾਂ ਅਗਸਤ ਲੰਘਾਵਾਂਗੇ। ਜਿੱਦਾਂ ਵੀ ਸਾਡੇ ਅਫਸਰ ਸਾਹਿਬਾਨ ਸਾਡੀ ਡਿਊਟੀ ਲਾਉਣਗੇ, ਅਸੀਂ ਆਪਣਾ ਕੰਮ ਪੂਰੇ ਇਮਾਨਦਾਰੀ ਨਾਲ ਕਰਾਂਗੇ। ਬਾਕੀ ਇਹ ਜਿੱਥੇ ਤੁਸੀਂ ਦੇਖ ਰਹੇ ਹੋ ਸਾਥੀਓ ਵੀ ਇਹ ਸਾਡਾ ਮੀਟਿੰਗ ਹਾਲ ਆ। ਅੱਜ ਤੁਸੀਂ ਇਹ ਮੀਟਿੰਗ ਹਾਲ ਦਾ ਦੇਖ ਹੀ ਸਕਦੇ ਹੋ ਵੀ ਛੱਤ ਕਿੱਦਾਂ ਇਹਦੇ ਜਿਹੜੀ ਵੀ ਸੀਲਿੰਗ ਕੀਤੀ ਦੀ ਆ, ਡਿੱਗੀ ਆ, ਚੋਰੀ ਹੈਗੀ ਜੇ। ਤੇ ਇਹ ਕੋਈ ਕਾਰਪੋਰੇਸ਼ਨ ਨੇ ਨਵਾਂ ਹਾਲ ਕੋਈ ਨਹੀਂ ਬਣਾਇਆ ਜਾਏ, ਜਿੱਦਾਂ ਵੀ ਸਾਡੇ ਪ੍ਰਧਾਨ ਉਹਨਾਂ ਨੇ ਦੱਸਿਆ ਵਾ, ਇਹ ਪੁਰਾਣੇ ਹਾਲ ਨੂੰ ਮੋਡੀ ਮੋਡੀਫਾਈ ਕੀਤਾ ਗਿਆ ਜੇ, ਪਰ ਇਹ ਵੀ ਚੰਗੀ ਤਰ੍ਹਾਂ ਨਹੀਂ ਹੋਇਆ ਹੈਗਾ ਜੇ। ਤੇ ਮੈਂ ਆਪਣੇ ਅਫਸਰ ਸਾਹਿਬਾਨ ਹੋਣਾ ਅੱਗੇ ਇਹੀ ਬੇਨਤੀ ਕਰਾਂਗਾ ਵੀ ਜੇ ਸਫਾਈ ਸੇਵਕ ਜਾਂ ਸੀਵਰਮੈਨ ਬੜਾ ਹੀ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਹੈ, ਕੋਈ ਮੀਂਹ ਹਨੇਰੀ ਨਹੀਂ ਵੇਖਦਾ। ਅੱਜ ਵੀ ਬਾਰਿਸ਼ਾਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਜਿਹੜੀ ਡਿਊਟੀ ਤੇ ਜਾਂਦੀਆਂ ਸਵੇਰੇ, ਬਾਰਿਸ਼ ਦੇ ਵਿੱਚ ਕੰਮ ਕਰਦੀਆਂ ਜੇ। ਤੇ ਜ਼ੋਨ ਦਫ਼ਤਰ ਸਾਡੇ ਦੇਖੋ, ਅਸੀਂ ਕਾਫੀ ਦੇਰ ਦੀ ਇਹ ਵੀ ਮੰਗ ਦਿੱਤੀ ਆ ਵੀ ਬੈਠ ਕੇ ਕਿਤੇ ਹਾਜ਼ਰੀ ਲਗਾਉਣੀ ਆ, ਚਾਹ ਵਾਲੀ ਦੁਕਾਨਾਂ ਦੇ ਰੋਡ ਦੇ ਕੰਢਿਆਂ ਤੇ ਅਸੀਂ ਅਟੈਂਡੈਂਸ ਲਗਾਉਂਦੇ ਆ, ਜਦ ਕਿ ਸਾਨੂੰ ਕਾਫੀ ਸ਼ਰਮ ਆਉਂਦੀ ਆ। ਇਹਦੇ ਬਾਰੇ ਵੀ ਅਸੀਂ ਮੰਗ ਪੱਤਰ ਕਾਫੀ ਵਾਰੀ ਦੇ ਚੁੱਕੇ ਆ, ਲੇਕਿਨ ਇਹਨਾਂ ਮੰਗਾਂ ਤੇ ਸਾਡੀ ਕੋਈ ਗੌਰ ਨਹੀਂ ਹੋਈ। ਲਾਸਟ ਆ ਕੇ ਸਾਨੂੰ ਇਹ ਬਹੱਤਰ ਘੰਟੇ ਦਾ ਨੋਟਿਸ ਦੇਣਾ ਪਿਆ ਵਾ। ਇਹਦੀ ਅੱਗੇ ਜੋ ਵੀ ਕਾਰਵਾਈ ਹੋਏਗੀ, ਉਹਦੀ ਸਾਰੀ ਜ਼ਿੰਮੇਵਾਰੀ ਨਗਰ ਪ੍ਰਸ਼ਾਸਨ ਪਠਾਨਕੋਟ ਦੀ ਹੋਏਗੀ।
ਠੀਕ।
ਸਫਾਈ ਸੇਵਕਾਂ ਵੱਲੋਂ ਜਿਹੜੇ ਮੰਗ ਪੱਤਰ ਸਾਨੂੰ ਦਿੱਤਾ ਦਿੱਤਾ ਗਿਆ, ਉਹ ਇਹਨਾਂ ਦੀਆਂ ਬੜੀਆਂ ਲੌਂਗ, ਕਾਫੀ ਸਮੇਂ ਤੋਂ ਪੁਰਾਣੀਆਂ ਡਿਮਾਂਡਸ ਹੈਗੀਆਂ, ਜਿਨ੍ਹਾਂ ਨੂੰ ਅਸੀਂ ਫੋਲੋ ਕਰਦੇ ਪਏ। ਇਹਨਾਂ ਨਾਲ ਵੀ ਅਸੀਂ ਬਾਰ-ਬਾਰ ਮੀਟਿੰਗ ਕੀਤੀ ਹੋਈ ਹੈ, ਪਰ ਕਈ ਪ੍ਰੋਸੀਜਰਸ ਨੂੰ ਟਾਈਮ ਲੱਗਦਾ। ਉਹ ਅਸੀਂ ਅੱਜ ਫਿਰ ਇੱਕ ਵਾਰੀ ਮੰਗ ਪੱਤਰ ਇਹਨਾਂ ਤੋਂ ਲਿਆ, ਤਾਂ ਅਸੀਂ ਅਸੀਂ ਅੱਜ ਇਹ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਨੂੰ ਅਸੀਂ ਨਿਪਟਾਵਾਂਗੇ ਡਿਮਾਂਡਸ ਨੂੰ।
ਸਰ, ਸ਼ਹਿਰ ਦੀ ਜਿਹੜੀ ਸਾਫ਼ ਸਫਾਈ ਦੀ ਰੈਂਕਿੰਗ ਹੈ, ਸਵੱਛਤਾ ਰੈਂਕਿੰਗ ਜਿਹੜੀ ਹੈ, ਉਹ ਗਿਆਰ੍ਹਵੇਂ ਸਥਾਨ ਤੋਂ ਖਿਸਕ ਕੇ ਇੱਕ ਸੌ ਪਚਵੰਜਵੇਂ ਸਥਾਨ ਤੇ ਆ ਗਈ ਹੈ, ਜਿਹਨੂੰ ਸਫਾਈ ਸੇਵਕ ਅਫਸਰਾਂ ਦੀ ਜ਼ਿੰਮੇਵਾਰੀ ਮੰਨਦੇ। ਕੀ ਕਹਿਣਾ ਸਰ ਇਹਦੇ ਉੱਪਰ?
ਪਹਿਲਾਂ ਤਾਂ ਸਫਾਈ ਸੇਵਕ ਸਾਡੇ ਬੜੇ ਅ, ਜੰਮ ਕੇ ਕੰਮ ਕਰਦੇ ਪਏ ਆ, ਸਫਾਈ ਪ੍ਰੋਪਰ ਤਰੀਕੇ ਨਾਲ ਕੀਤੀ ਜਾ ਰਹੀ ਆ। ਇਸ ਦੇ ਨਾਲ ਹੀ ਅਸੀਂ ਵਾਰਡ ਵਾਈਜ਼ ਵੀ ਅਸੀਂ ਅ, ਸਾਰੇ ਆਪਣੇ ਕਾਰਪੋਰੇਸ਼ਨ ਨੂੰ ਵੀ, ਸਫਾਈ ਸੇਵਕਾਂ ਤੋਂ ਇਲਾਵਾ ਵੀ ਆਪਣੇ ਕਾਰਪੋਰੇਸ਼ਨ ਨੂੰ ਵਾਰਡ ਵਾਈਜ਼ ਵੀ ਡਿਊਟੀ ਲਗਾਈ ਹੋਈ ਹੈ, ਜਿੱਥੇ ਜਿੱਥੇ ਕਚਰਾ ਕੂੜਾ ਕਰਕਟ ਦੇ ਡੰਪ ਮਿਲਦੇ ਆ, ਸਾਨੂੰ ਇਨਫੋਰਮ ਕੀਤਾ ਜਾਏ। ਉਹਨੂੰ ਰਿਵਿਊ ਕਰਕੇ ਜਿਹੜੇ ਸਾਡੇ ਸੈਨਟਰੀ ਇੰਸਪੈਕਟਰ ਆ, ਥਰੂ ਸਫਾਈ ਸੇਵਕ ਉਹਨੂੰ ਪ੍ਰੋਪਰਲੀ ਹਰ ਥਰਸਡੇ ਡੀਪ ਕਲੀਨਿੰਗ ਥਰੂ ਉਹਨੂੰ ਕਲੀਨ ਕਰਦੇ ਆ। ਤਾਂ ਹੁਣ ਜੇ ਰੈਂਕਿੰਗ ਥੱਲੇ ਗਈ ਆ, ਅਸੀਂ ਆਪਣੇ ਚੀਜ਼ਾਂ ਦੇਖਾਂਗੇ ਕਿਉਂ ਗਈ ਆ, ਉਹਨੂੰ ਇੰਪਰੂਵ ਕਰਾਂਗੇ ਆਪਾਂ।
ਮੀਟਿੰਗ ਹਾਲ ਸਰ ਇਹ ਇਹਨੂੰ ਬਣਿਆ ਦੋ ਸਾਲ ਵੀ ਕੰਪਲੀਟ ਨਹੀਂ ਹੋਏ ਹੈ ਤੇ ਥਾਂ ਥਾਂ ਤੇ ਛੱਤ ਚੋਰੀ ਹੈ, ਤੇ ਕੀ ਕਾਰਵਾਈ ਸਰ, ਇਹਦੀ ਜਾਂਚ ਹੋਵੇਗੀ ਇਸ ਮਸਲੇ ਦੀ ਪੂਰੀ?
ਜਾਂਚ ਦੇ ਨੇ ਇੱਕ ਵਾਰੀ ਤਾਂ ਇਮੀਡੀਏਟ ਮੈਜਰ ਮੈਂ ਕਹਿ ਤਾ ਹੋਇਆ ਐਕਸੀਅਨ ਨੂੰ ਤੇ ਜੇਈ ਨੂੰ ਕਹਿ ਤਾ ਹੋਇਆ ਕਿ ਪਹਿਲਾਂ ਇੱਕ ਵਾਰੀ ਇਹਨੂੰ ਅ, ਇਹਦੀ ਜਿਹੜੀ ਵੀ ਹੈਗੀ ਰਿਪੇਅਰ ਕਰਵਾਈ ਜਾਏ ਐਂਡ ਜੋ ਵੀ ਟੈਂਡਰ ਵਗੈਰਾ ਲੱਗਾ, ਉਹ ਅਸੀਂ ਹਜੇ ਐਨਾਲਾਈਜ਼ ਕਰਾਂਗੇ, ਹਜੇ ਉਸ ਉਸ ਅਸੀਂ ਪ੍ਰੋਸੈਸ 'ਚ ਨਹੀਂ।
ਜੀ। ਠੀਕ, thank you.